BABA NAND SINGH JI ਨਗਰੋਟੇ ਦੀ ਧਰਤੀ ਉੱਪਰ ਬਿਰਾਜਮਾਨ ਸਨ। ਪੂਰਨਮਾਸ਼ੀ ਨੂੰ ਬੜੀ ਸੰਗਤ ਉਤਸ਼ਾਹ ਨਾਲ ਦੂਰ ਦੂਰ ਤੋਂ ਆ ਰਹੀ ਹੈ। ਇੱਥੇ ਹੀ ਸੰਤ ਸੁਜਾਨ ਸਿੰਘ ਜੀ ਜਥੇ ਸਮੇਤ ਪਹੁੰਚੇ। ਪਹਿਰੇਦਾਰ ਦੇ ਰਾਹੀਂ ਅੰਦਰ ਬੇਨਤੀ ਕੀਤੀ, ਪਰ ਹਜ਼ੂਰ ਨੇ ਸੁਰੈਣ ਸਿੰਘ ਨੂੰ ਆਖਿਆ ਕਿ ਇਹਨਾਂ ਨੂੰ ਇੱਥੋਂ ਤੋਰ ਦਿਓ। ਪੂਰਨਮਾਸ਼ੀ ਨੇੜੇ ਸੀ। ਮਨ ਵਿੱਚ ਸੋਚਿਆ ਕਿ ਪੂਰਨਮਾਸ਼ੀ ਤੇ ਤਾਂ ਜ਼ਰੂਰ ਬੁਲਾ ਲੈਣਗੇ, ਪਰ ਬਾਬਾ ਜੀ ਨੇ ਨਹੀਂ ਬੁਲਾਇਆ। ਪੂਰਨਮਾਸ਼ੀ ਵੀ ਲੰਘ ਗਈ। ਬਾਅਦ ਵਿੱਚ ਸੱਦਿਆ। ਐਨੇ ਵਿੱਚ ਮਨ ਦੀ ਮਾੜੀ ਮੋਟੀ ਜੋ ਹਉਮੈ ਸੀ, ਉਹ ਵੀ ਦੂਰ ਹੋ ਗਈ। ਬਾਬਾ ਜੀ ਨੇ ਜਦ ਸੰਤ ਜੀ ਨੂੰ ਸਾਹਮਣੇ ਤੱਕਿਆ ਤਾਂ ਤਾੜਨਾ ਸ਼ੁਰੂ ਕਰ ਦਿੱਤੀ ਅਤੇ ਫਿਰ ਪਿਆਰ ਵਿੱਚ ਆ ਗਏ ਤੇ ਕਹਿਣ ਲੱਗੇ, ਸੁਜਾਨ ਸਿਆਂ, ਜਿੱਥੇ ਮੈਂ ਤੈਨੂੰ ਪਹੁੰਚਾਉਣਾ ਚਾਹੁੰਦਾ ਹਾਂ, ਤੇਰੀ ਉੱਥੇ ਨਿਗਾਹ ਹੀ ਨਹੀਂ ਜਾਂਦੀ, ਨੇਤਰ ਭਰ ਆਏ। ਸੰਤ ਸੁਜਾਨ ਸਿੰਘ ਜੀ ਨੇ ਦੇ ਅਤੇ ਬੇਨਤੀ ਕੀਤੀ, ਜੀ ਬਖਸ਼ ਲਓ। ਹੁਣ ਬਾਬਾ ਜੀ ਨੇ ਸੰਗਤ ਨੂੰ ਭੁਲੇਖਾ ਪਾਉਣ ਲਈ ਬਚਨ ਕੀਤਾ, ਤੁਸੀਂ ਸਾਰੇ ਇੱਕੋ ਥਾਂ ਤੇ ਆਉਣ ਵਾਲੇ ਆਪਸ ਵਿੱਚ ਰੋਸਾ ਪਾ ਲੈਂਦੇ ਹੋ, ਤੇਰੀ ਤੇ ਜਸਵੰਤ ਸਿੰਘ ਦੀ ਕਿਉਂ ਨਹੀਂ ਬਣਦੀ? ਬਾਬਾ ਜੀ ਦੀ ਇਹ ਗੱਲ ਕਹਿਣ ਦੀ ਦੇਰ ਸੀ ਕਿ ਸੰਤ ਸੁਜਾਨ ਸਿੰਘ ਨੇ ਝੱਟ ਹੀ ਜਸਵੰਤ ਸਿੰਘ ਦੇ ਪੈਰੀਂ ਹੱਥ ਲਾ ਦਿੱਤਾ। ਅੱਗੋਂ ਝੱਟ ਹੀ ਜਸਵੰਤ ਸਿੰਘ ਨੇ ਸੰਤ ਸੁਜਾਨ ਸਿੰਘ ਜੀ ਦੇ ਪੈਰੀਂ ਹੱਥ ਲਾ ਦਿੱਤਾ। ਦੋਨਾਂ ਦਾ ਹੀ ਗੁੱਸਾ ਗਿਲਾ ਦੂਰ ਹੋ ਗਿਆ। ਹੁਣ ਬਾਬਾ ਜੀ ਨੇ ਕੀਰਤਨ ਕਰਨ ਦਾ ਹੁਕਮ ਕੀਤਾ। ਹੁਕਮ ਅਨੁਸਾਰ ਹਾਜ਼ਰੀ ਭਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।